ਤੀਜੀ ਲੱਤ ਪਾਈ ਆ, ਗੁੱਲਾ ਮਾੜਾ ਵੱਡਾ।
ਉਹਦਾ ਕੰਜਰ ਦੇ ਖੜੇ ਤੇ ਤੋਂ ਪਾਈ ਜਾਂਦਾ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
400 ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਵਾਜ਼ ਦਿਓ, ਹਮ ਏਕ ਹੈਂ। ਆਵਾਜ਼ ਦਿਓ, ਹਮ ਏਕ ਹੈਂ।
ਜਾਨੇ ਫੜ ਕੇ ਲੱਤ ਖਿੱਚਣਾ ਇਹਦੀ।
ਮਾੜੀ ਜੀ, ਮਾੜਾ ਖਿੱਚ ਕੇ ਦੇ, ਮਾੜਾ।
ਓਏ, ਪੈਨ ਨਾ ਪਸਾਈ ਪਿਆ।
ਬੜਾ ਮੋਟਾ ਵਾ।
ਸਰਕਾਰ ਮੁਰਦਾਬਾਦ! ਮੁਰਦਾਬਾਦ! ਕਰੋ ਪਿੱਟ ਸਿਆਪਾ, ਹਾਏ ਹਾਏ! ਕਰੋ ਪੰਜਾਬ ਸਰਕਾਰ ਦਾ ਪਿੱਟ ਸਿਆਪਾ, ਹਾਏ ਹਾਏ!
ਪਿੰਡ ਭਾਈ ਬਖ਼ਤੌਰ ਵਿੱਚ ਵੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ।
ਹੇਰਾ ਫੇਰੀ 420।
ਕਿਸਾਨਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਵਾਜ਼ ਦਿਓ, ਹਮ ਏਕ ਹੈਂ।
ਏਕ ਹੈ, ਏਕ ਹੈ।
ਚੱਕੀ ਚੱਕੀ ਚੱਕ ਦਿਆਂਗੇ।
ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਜ ਅਸੀਂ ਪਿੰਡ ਭਾਈ ਬਖ਼ਤੌਰ ਦੇ ਕਿਸਾਨਾਂ ਵੱਲੋਂ
ਖੜ ਜਾ, ਖੜ ਜਾ, ਇੱਕ ਮਿੰਟ, ਉਹ ਆਏ ਬੰਦੇ ਆਏ। ਇੱਧਰ ਆਇਓ ਸਾਰੇ।
ਪਿੱਛੇ ਹੋ ਜਾਓ, ਬਹੁਤ ਪਿੱਛੇ ਹੋ ਜਾਓ ਮਾੜਾ ਜਿਹਾ, ਤਾਂ ਕੀ ਹੈ।
ਇੱਧਰ ਹੋ ਜਾਓ ਸਾਰੇ।
ਆ ਸੁੱਕੋ ਝੰਡੇ ਰੱਖੋ ਤਾਂ।
ਅੱਜ ਅਸੀਂ ਪਿੰਡ ਭਾਈ ਬਖ਼ਤੌਰ ਦੇ ਕਿਸਾਨਾਂ ਵੱਲੋਂ, ਜੋ ਕਿ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਸਾਨੂੰ ਵੱਖ-ਵੱਖ ਮੀਟਿੰਗਾਂ ਦਾ ਟਾਈਮ ਦਿੱਤਾ ਸੀ, ਅਸੀਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਸੰਘਰਸ਼ ਸੀ ਉਹ ਲੜ ਰਹੇ ਸੀ ਤੇ ਪੰਜਾਬ ਸਰਕਾਰ ਨੇ ਸਾਨੂੰ ਜੋ ਸਾਡੇ ਆਗੂ ਸੀ ਉਹਨਾਂ ਨੂੰ ਚੰਡੀਗੜ੍ਹ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕੀਤਾ ਹੈ।
ਉਹ ਗੱਡੀ ਪੈਟਰੋਲ ਦੀ ਹੈ।
ਤੇ ਜੋ ਸਾਡੇ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਸੀ, ਉਹਨਾਂ ਤੇ ਲਾਠੀ ਚਾਰਜ ਕੀਤਾ ਹੈ।
ਓਏ ਉਹਨਾਂ ਨੂੰ ਕਰਦੇ
ਤੇ ਸਮਾਨ ਦੀ ਭੰਨ ਤੋੜ ਕੀਤੀ ਹੈ। ਅਸੀਂ ਪੰਜਾਬ ਸਰਕਾਰ ਦੀ ਸਖਤ ਨਿੰਦਾ ਕਰਦੇ ਹਾਂ ਤੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਸਰਕਾਰਾਂ ਜ਼ਬਰ ਤੇ ਜ਼ੁਲਮ ਕਰਦੀਆਂ ਨੇ, ਇਹਨਾਂ ਨੂੰ ਆਪਾਂ ਏਕੇ ਦੇ ਨਾਲ ਹੀ ਜਵਾਬ ਦੇ ਸਕਦੇ ਹਾਂ ਤੇ ਆਪਾਂ ਕੁਰਸੀ ਤੇ ਬਹਾਉਣ ਵੀ ਜਾਣਦੇ ਹਾਂ ਤੇ ਏਕੇ ਦੇ ਨਾਲ ਆਪਾਂ ਕੁਰਸੀ ਤੋਂ ਲਾਹੁਣ ਵੀ ਜਾਣਦੇ ਹਾਂ। ਸੋ ਸਾਡੀ ਕਿਸਾਨਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਕੋਈ ਜ਼ਿਲ੍ਹੇ ਦਾ ਜਾਂ ਕੋਈ ਬਲਾਕ ਦਾ ਆਪਾਂ ਨੂੰ ਮੈਸੇਜ ਆਉਂਦਾ ਹੈ ਤਾਂ ਤੁਹਾਨੂੰ ਰੇਡੀਓ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਊਗੀ ਤੇ ਤੁਸੀਂ ਤਿਆਰ ਬਰ ਤਿਆਰ ਹੋ ਕੇ ਉਦੋਂ ਆਪਣਾ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦਾ ਤੁਸੀਂ ਸਾਥ ਦੇਣਾ। ਤੇ ਜਿਹੜੀ ਲੜਾਈ ਆ ਕਿਸਾਨੀ ਦੀ, ਇਹ ਲੜਾਈ ਚੱਲਦੀ ਰਹੂਗੀ। ਤੇ ਜੋ ਆਪਣੇ ਮੋਰਚੇ ਆ, ਇਵੇਂ ਜਿਵੇਂ ਆਪਾਂ ਜਿਹੜੇ ਮੋਰਚੇ ਲੜਾਈ ਲੜਾਂਗੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ ਸਰਕਾਰ ਨੇ, ਆਪਾਂ ਉਹਨਾਂ ਨੂੰ ਲਾਗੂ ਕਰਵਾਉਣ ਦੇ ਵਾਸਤੇ 13.5 ਮਹੀਨੇ ਹੋ ਗਏ ਲੜਾਈ ਲੜਦਿਆਂ ਨੂੰ। ਤੇ ਇਵੇਂ ਜੋ ਕਿਹੜੀ ਲੜਾਈ ਹੈ, ਜਿੰਨ ਤੱਕ ਮੰਗਾਂ ਪਾਸ ਨਹੀਂ ਹੁੰਦੀਆਂ ਤੇ ਲੜਾਈ ਲੜਾਂਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਪਿੰਡ ਭਾਈ ਬਖ਼ਤੌਰ ਬੰਨੀਓਂ ਤੇ ਸਮੁੱਚੀ ਸੰਗਤ ਬੰਨੀਓਂ, ਪਿੰਡ ਦੀ ਇਕਾਈ ਬੰਨੀਓਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਦਾ।
ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਵਾਜ਼ ਦਿਓ, ਹਮ ਏਕ ਹੈਂ। ਏਕ ਹੈਂ, ਏਕ ਹੈਂ। ਪੰਜਾਬ ਸਰਕਾਰ ਦਾ ਕਰੋ ਪਿੱਟ ਸਿਆਪਾ। ਹਾਏ ਹਾਏ, ਹਾਏ ਹਾਏ, ਹਾਏ ਹਾਏ। ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚਲੋ ਬਸ। ਬੜਾ ਬਣਾਉਣ ਵਾਲੇ ਉਹ।